ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਣੀ ਵੀਡੀਓ ਬਣਾ ਰਹੇ ਆ, ਉਹ ਹੈਗੀ ਆਧਾਰ ਕਾਰਡ ਦੀ ਅਪਡੇਟ ਨੂੰ ਲੈ ਕੇ, ਕਿਉਂਕਿ ਅਕਸਰ ਹੀ ਆਪਾਂ ਕਈ ਵਾਰ ਜਦੋਂ ਪ੍ਰੋਬਲਮ ਆਉਂਦੀ, ਉਦੋਂ ਪਤਾ ਲੱਗਦਾ ਵੀ ਆਪਣਾ ਜਿਹੜਾ ਆਧਾਰ ਕਾਰਡ ਅਪਡੇਟ ਨਹੀਂ ਹੈਗਾ। ਅੱਜ ਉਸੇ ਚੀਜ਼ ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਆਧਾਰ ਕਾਰਡ ਤੁਸੀਂ ਕਿਵੇਂ ਚੈੱਕ ਕਰਨਾ, ਤੁਹਾਡਾ ਅਪਡੇਟ ਹੈ ਜਾਂ ਨਹੀਂ, ਤੁਹਾਨੂੰ ਜ਼ਰੂਰਤ ਹੈ ਉਸ ਨੂੰ ਅਪਡੇਟ ਕਰਨ ਦੀ ਜਾਂ ਨਹੀਂ। ਇਹ ਸਾਰੀ ਜਿਹੜੀ ਆਪਾਂ ਅੱਜ ਚੀਜ਼ ਬਾਰੇ ਤੁਹਾਨੂੰ ਦੱਸਾਂਗੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਜਿਹੜੀ ਉਹ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਕਈ ਵਾਰ ਇਦਾਂ ਹੁੰਦਾ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਆਪਣਾ ਆਧਾਰ ਕਾਰਡ ਜਿਹੜਾ ਅਪਡੇਟ ਹੈ ਜਾਂ ਨਹੀਂ। ਤੇ ਜਦੋਂ ਆਪਾਂ ਬੈਂਕ ਵਗੈਰਾ ਜਾਂ ਹੋਰ ਕਿਤੇ ਆਪਾਂ ਨੂੰ ਜ਼ਰੂਰਤ ਪੈਂਦੀ ਆ, ਉੱਥੇ ਆਪਾਂ ਆਪਣਾ ਆਧਾਰ ਕਾਰਡ ਲੈ ਕੇ ਜਾਂਦੇ ਆ, ਤਾਂ ਆਪਾਂ ਨੂੰ ਉਸੇ ਟਾਈਮ ਹੀ ਪਤਾ ਲੱਗਦਾ ਵੀ ਆਪਣਾ ਆਧਾਰ ਕਾਰਡ ਅਪਡੇਟ ਨਹੀਂ ਹੈਗਾ, ਤੇ ਆਪਣਾ ਜਿਹੜਾ ਕੰਮ ਉਹ ਰੁਕ ਜਾਂਦਾ ਤੇ ਫਿਰ ਆਪਾਂ ਨੂੰ ਉਹਦੇ ਵਿੱਚ ਮੁਸ਼ਕਲ ਆਉਂਦੀ ਹੈ। ਤੇ ਉਸੇ ਚੀਜ਼ ਨੂੰ ਆਪਾਂ ਅੱਜ ਦੱਸਾਂਗੇ ਵੀ ਤੁਸੀਂ ਆਪਣਾ ਆਧਾਰ ਕਾਰਡ ਕਿਵੇਂ ਚੈੱਕ ਕਰਨਾ ਵਾ ਵੀ ਉਹ ਅਪਡੇਟ ਹੈ ਜਾਂ ਨਹੀਂ, ਕਿਉਂਕਿ ਤਕਰੀਬਨ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੇ ਆਧਾਰ ਕਾਰਡ ਬਣਨੇ ਸਟਾਰਟ ਹੋਏ ਸੀਗੇ, ਉਦੋਂ ਕੀ ਹੋਇਆ ਸੀਗਾ, ਉਦੋਂ ਕੋਈ ਇਹਨਾਂ ਦੇ ਪ੍ਰੋਪਰ ਸੈਂਟਰ ਤਾਂ ਹੈ ਨਹੀਂ ਸੀਗੇ, ਠੀਕ ਹੈ। ਉਦਾਂ ਹੀ ਇਹ ਇੱਕ ਕੈਂਪ ਦੁਆਰਾ ਬਣਦੇ ਹੁੰਦੇ ਸੀ ਖੁੱਲੀ ਜਗ੍ਹਾ ਤੇ, ਜਿਵੇਂ ਸਕੂਲ ਵਗੈਰਾ ਹੋ ਗਿਆ ਜਾਂ ਹੋਰ ਪਿੰਡ ਜਾਂ ਸ਼ਹਿਰ ਵਿੱਚ ਜਿਹੜੀ ਜਗ੍ਹਾ ਹੁੰਦੀ ਸੀ, ਉੱਥੇ ਬਣਾ ਲਏ ਸੀਗੇ। ਉਸ ਟਾਈਮ ਇਹ ਹੋਇਆ ਵੀ ਜਦੋਂ ਤੁਹਾਡੇ ਆਧਾਰ ਕਾਰਡ ਬਣਨੇ ਸਟਾਰਟ ਹੋਏ, ਤੁਸੀਂ ਜਿਹੜੀ ਤਰੀਕ ਆਪਦੀ ਦੱਸੀ ਵੀ ਇਦਾਂ ਸੀ, ਕਿਉਂਕਿ ਕਈ ਵਾਰ ਜਿਨ੍ਹਾਂ ਕੋਲੇ ਸਰਟੀਫਿਕੇਟ ਸੀ ਉਹਨਾਂ ਨੂੰ ਤੋਂ ਇੱਕ ਅੰਦਾਜ਼ਾ ਸੀਗਾ, ਤੁਹਾਡੇ ਕੋਲ ਕਿਹੜਾ ਇਕੱਲੇ ਵੋਟਰ ਕਾਰਡ ਜਿਹੜੇ ਬਣੇ ਹੋਏ ਸੀਗੇ, ਤੁਸੀਂ ਉਹ ਅੰਦਾਜ਼ੇ ਨਾਲ ਦੱਸਤੀ, ਜਾਂ ਜਿਨ੍ਹਾਂ ਨੇ ਵੋਟਰ ਕਾਰਡ ਨਾਲ ਬਣਾ ਲਈ ਉਹਨਾਂ ਦੀ ਤਾਂ ਸਹੀ ਆ ਗਈ। ਜਿਨ੍ਹਾਂ ਨੇ ਆਪਣੀ ਅੰਦਾਜ਼ੇ ਨਾਲ ਹੀ ਦੱਸਤੀ, ਉਦੋਂ ਉਹਨਾਂ ਨੇ ਉਸ ਤਰੀਕੇ ਨਾਲ ਉਹਨਾਂ ਨੇ ਭਰ ਕੇ ਉਹ ਚੀਜ਼ ਨੂੰ ਪ੍ਰੋਪਰ ਕਰਤਾ, ਫਿਲ ਹੋ ਗਈ, ਉਹ ਤੁਹਾਡੀ ਜਿਹੜੀ ਮਿਸਮੈਚ ਹੋ ਗਈ, ਕਿਉਂਕਿ ਆਧਾਰ ਕਾਰਡ ਉੱਤੇ ਹੋਰ ਤਰੀਕ ਹੋ ਗਈ, ਜਿਹੜਾ ਵੋਟਰ ਕਾਰਡ ਸੀ ਉਹ ਤੇ ਹੋਰ ਹੋ ਗਈ। ਤੇ ਉਹਦੇ ਨਾਲ ਕੀ ਹੋਇਆ ਵੀ ਹੁਣ ਜਦੋਂ ਆਪਾਂ ਕੋਈ ਕੰਮ ਕਰਨਾ ਹੁੰਦਾ, ਜਿਹੜੀ ਉਹ ਤਰੀਕ ਉਹ ਪ੍ਰੋਪਰ ਹੁੰਦੀ ਨਹੀਂ ਗੀ, ਤੇ ਉਹ ਜਿਵੇਂ ਪੈਨਸ਼ਨ ਵਾਲੀ ਬਜ਼ੁਰਗਾਂ ਦੀ ਹੋ ਗਈ ਜਾਂ ਕੋਈ ਹੋਰ ਕੰਮ 'ਚੋਂ ਫਿਰ ਅੜਿੱਕਾ ਪੈਣ ਲੱਗ ਗਿਆ। ਜਿਨ੍ਹਾਂ ਕੋਲੇ ਤਾਂ ਡੇਟ ਆਫ ਬਰਥ ਪ੍ਰੋਪਰ ਸੀਗੀ, ਸਰਟੀਫਿਕੇਟ ਵਗੈਰਾ ਸੀਗੇ, ਉਹਨਾਂ ਦੀ ਤਾਂ ਸਹੀ ਹੋ ਗਈ। ਤੇ ਉਹਨਾਂ ਨੇ ਕੀ ਕੀਤਾ, ਜਿਨ੍ਹਾਂ ਕੋਲੇ ਪ੍ਰੋਪਰ ਡਾਕੂਮੈਂਟ ਨਹੀਂ ਸੀ, ਉਹਨਾਂ ਦੇ ਇਕੱਲੇ ਜਿਹੜਾ ਜੀਅਰ ਪਿਛਲਾ ਸਾਲ ਜਿਹੜਾ ਉਹ ਲਿਖਤਾ। ਐਗਜ਼ਾਮਪਲ ਦੇ ਤੌਰ ਤੇ ਜਿਵੇਂ ਉੱਨੀ ਸੌ ਇਕਾਹਠ, ਬਾਹਠ, ਤਰੇਹਠ ਜਾਂ ਸੱਤਰ, ਪਝੱਤਰ ਜਿੰਨਾ ਵੀ ਸੀਗਾ ਉਹਨਾਂ ਲਿਖਿਆ ਗਿਆ। ਜਿਹੜੀ ਉੱਪਰਲੀ ਅੱਗੇ ਵਾਲੀ ਜਿਹੜੀ ਡੇਟ ਸੀਗੀ ਜਾਂ ਮਹੀਨਾ ਸੀਗਾ, ਉਹ ਮੈਂਸ਼ਨ ਨਹੀਂ ਹੋਇਆ ਵਿੱਚ, ਉਹ ਨਹੀਂ ਲਿਖਿਆ ਗਿਆ। ਉਸ ਤੋਂ ਬਾਅਦ ਜਿਹੜੀ ਆਪਾਂ ਜਦੋਂ ਕੋਈ ਕੰਮ ਕਰਾਉਂਦੇ ਸੀ, ਉਹਦੇ ਵਿੱਚ ਹੁਣ ਆਨਲਾਈਨ ਜਿਹੜਾ ਵੀ ਆਪਾਂ ਕੰਮ ਕਰਦੇ, ਉਹ 'ਚ ਤਿੰਨੋਂ ਚੀਜ਼ਾਂ ਜ਼ਰੂਰੀ ਨੇ। ਅੱਜ ਕੱਲ੍ਹ ਜਿਹੜਾ ਕੋਈ ਵੀ ਆਪਾਂ ਆਨਲਾਈਨ ਕੰਮ ਕਰਦੇ ਆ, ਜਿਵੇਂ ਤਰੀਕ, ਮਹੀਨਾ, ਸਾਲ, ਉਹ ਤਿੰਨੋਂ ਹੋਣੀਆਂ ਜ਼ਰੂਰੀ ਨੇ। ਹੁਣ ਆਣ ਆਪਾਂ ਚੈੱਕ ਕਿਵੇਂ ਕਰਨਾ, ਹੁਣ ਉਹਦੇ ਬਾਰੇ ਚੀਜ਼ ਦੱਸਦੇ ਆ। ਜਦੋਂ ਤੁਸੀਂ ਆਧਾਰ ਕਾਰਡ ਦਾ ਜਿਹੜਾ ਚੈੱਕ ਕਰਨਾ ਵਾ ਆਪਣਾ, ਜੇ ਤਾਂ ਪਿੱਛੇ ਤੁਹਾਡੇ ਜੀਅਰ ਲਿਖਿਆ ਕੱਲਾ, ਤਾਂ ਤੁਸੀਂ ਸਮਝ ਲਓ ਵੀ ਉਹ ਤੁਹਾਡਾ ਅਪਡੇਟ ਹੋਣ ਵਾਲਾ ਵਾ। ਫੋਟੋ ਤੁਹਾਡੀ ਲੱਗੀ ਆ, ਫੋਟੋ ਦਾ ਕੋਈ ਚੱਕਰ ਨਹੀਂ ਹੈਗਾ, ਫੋਟੋ ਤੁਹਾਡੇ ਪੁਰਾਣੀ ਹੋਊਗੀ, ਉਹ ਥੋੜੀ ਚੱਲ ਜੂਗੀ, ਤਾਂ ਅਪਡੇਟ ਦੀ ਉਹਦੀ ਕੋਈ ਐਡੀ ਜ਼ਰੂਰਤ ਨਹੀਂ ਹੈਗੀ। ਪਰ ਜਿਹੜਾ ਡੇਟ ਆਫ ਬਰਥ ਆ, ਉਹ ਤੁਹਾਡਾ ਤਰੀਕ, ਮਹੀਨਾ, ਸਾਲ ਪਿਛਲਾ, ਠੀਕ ਆ, ਜਿਵੇਂ ਇੱਕ ਇੱਕ ਦੋ ਉੱਨੀ ਸੌ ਸੱਠ, ਉੱਨੀ ਸੌ ਇਕਾਹਠ, ਬਾਹਠ, ਇਹ ਪ੍ਰੋਪਰ ਪੂਰੀ ਲਿਖੀ ਹੋਣੀ ਚਾਹੀਦੀ ਹੈ, ਤਾਂ ਹੀ ਤੁਹਾਡਾ ਜਿਹੜਾ ਆਧਾਰ ਕਾਰਡ ਅਪਡੇਟ ਮੰਨਿਆ ਜਾਊਗਾ। ਆਪਾਂ ਕਈ ਵਾਰ ਆਧਾਰ ਕਾਰਡ ਵੱਲ ਦੇਖਦੇ ਨਹੀਂ, ਉਹਦੇ ਉੱਤੇ ਪੂਰਾ ਜੀਅਰ ਲਿਖਿਆ ਹੁੰਦਾ ਪਿਛਲਾ ਕੱਲਾ, ਮੋਹਰਲੀ ਤਰੀਕ ਹੁੰਦੀ ਨਹੀਂ, ਉਹ ਫਿਰ ਆਪਾਂ ਨੂੰ ਬਾਅਦ ਚ ਪ੍ਰੋਬਲਮ ਆਉਂਦੀ ਹੈ।
ਇਸ ਕਰਕੇ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ, ਤੁਹਾਡੀ ਪੂਰੀ ਤਰੀਕ ਹੋਣੀ ਚਾਹੀਦੀ ਹੈ, ਠੀਕ ਹੈ। ਡੇਟ ਆਫ ਬਰਥ ਜਿਹੜੀ ਉਹ ਸਾਰੀ ਪ੍ਰੋਪਰ ਲਿਖੀ ਹੋਣੀ ਚਾਹੀਦੀ ਹੈ। ਅਗਲੇ ਨੰਬਰ ਤੇ ਆਉਂਦਾ ਤੁਹਾਡਾ ਮੋਬਾਈਲ ਨੰਬਰ। ਮੋਬਾਈਲ ਨੰਬਰ ਜਿਹੜਾ ਤੁਹਾਡਾ ਉਹ ਲਿੰਕ ਹੋਣਾ ਚਾਹੀਦਾ ਵਾ, ਤੇ ਬਾਇਓਮੈਟ੍ਰਿਕ ਜਿਹੜੀ ਤੁਹਾਡੇ ਫਿੰਗਰਪ੍ਰਿੰਟ ਨੇ, ਉਹ ਆਈ ਜਿਹੜੀਆਂ ਆਈਜ਼ ਦੀ ਫੋਟੋ ਵਗੈਰਾ ਉਹ ਵਿੱਚੋਂ ਕੈਪਚਰ ਪਹਿਲਾਂ ਹੀ ਹੋਈ ਹੋਈ ਹੈ, ਉਹ ਤੁਹਾਡੀਆਂ ਹੈਗੀਆਂ ਹੈਗੀਆਂ। ਦੋ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਵਾ, ਇੱਕ ਤਾਂ ਤੁਸੀਂ ਆਪਣਾ ਆਧਾਰ ਕਾਰਡ ਉੱਤੇ ਜਿਹੜਾ ਡੇਟ ਆਫ ਬਰਥ ਤੇ ਦੂਸਰਾ ਮੋਬਾਈਲ ਨੰਬਰ। ਹੁਣ ਅਪਡੇਟ ਕਰਨਾ ਕਦੋਂ? ਹੁਣ ਗੱਲ ਇਹ ਆ ਗਈ, ਅਪਡੇਟ ਜਿਵੇਂ ਤੁਹਾਨੂੰ ਲੱਗਦਾ ਵੀ ਜਿਵੇਂ ਤੁਹਾਨੂੰ ਪੰਜ ਤੋਂ ਦਸ ਸਾਲ ਹੋ ਗਏ ਆ ਬਣੇ ਨੂੰ ਆਧਾਰ ਕਾਰਡ ਨੂੰ, ਤੁਹਾਡਾ ਮੋਬਾਈਲ ਨੰਬਰ ਵੀ ਲਿੰਕ ਆ, ਡੇਟ ਆਫ ਬਰਥ ਵੀ ਉਹ ਵੀ ਜਿਹੜੀ ਪੂਰੀ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਉਹਨੂੰ ਜਿਵੇਂ ਤੁਹਾਡੀ ਫੇਸ ਆ, ਠੀਕ ਆ, ਉਹ ਤੁਹਾਡਾ ਦਸ ਕੁ ਸਾਲਾਂ ਬਾਅਦ ਆਪਣਾ ਚੇਂਜ ਹੋ ਜਾਂਦਾ ਥੋੜਾ ਜਿਹਾ, ਤੁਸੀਂ ਆਪਣੀ ਫੋਟੋ ਕੱਲੀ ਚੇਂਜ ਕਰਵਾ ਲੈਣੀ ਹੈ। ਫੋਟੋ ਚੇਂਜ ਕਰਵਾ ਕੇ ਤੁਸੀਂ ਉਹ ਆਪਣੇ ਆਪ ਹੀ ਜਿਹੜਾ ਅਪਡੇਟ ਹੋ ਜਾਣਾ ਵਾ, ਕਿਉਂਕਿ ਜਿਹੜੀ ਤੁਹਾਡਾ ਐਡਰੈਸ ਆ ਉਹ ਤੁਸੀਂ ਜਿੰਨੀ ਵਾਰੀ ਮਰਜ਼ੀ ਬਦਲ ਸਕਦੇ ਹੋ, ਉਹਦਾ ਕੋਈ ਐਡਾ ਇਸ਼ੂ ਨਹੀਂ ਹੁੰਦਾ। ਪਰ ਜਿਹੜੀ ਤੁਹਾਡੀ ਫੋਟੋ ਆ ਉਹਨੂੰ ਦਸ ਸਾਲਾਂ ਬਾਅਦ ਤੁਸੀਂ ਜਾਂ ਸੱਤ ਸਾਲਾਂ ਬਾਅਦ, ਅੱਠ ਬਾਅਦ, ਜਿੰਨੇ ਕੁ ਤੁਹਾਨੂੰ ਟਾਈਮ ਲੱਗਦਾ, ਉਸ ਤੋਂ ਬਾਅਦ ਤੁਸੀਂ ਉਹਨੂੰ ਚੇਂਜ ਕਰਵਾ ਲੈਣਾ ਵਾ। ਉਹ ਜਦੋਂ ਤੁਸੀਂ ਚੇਂਜ ਕਰਾਓਗੇ ਉਹਨੇ ਆਪਣੇ ਆਪ ਅਪਡੇਟ ਕਰ ਦੇਣਾ। ਤੇ ਆਪਾਂ ਅਗਲੀ ਵੀਡੀਓ 'ਚ ਦੱਸ ਵੀ ਦਵਾਂਗੇ, ਕਿਉਂਕਿ ਫਿਰ ਵੀਡੀਓ ਲੰਮੀ ਹੋ ਜਾਂਦੀ ਹੈ। ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਇਹ ਚੀਜ਼ ਦੱਸਾਂਗੇ ਵੀ ਤੁਸੀਂ ਜਿਹੜਾ ਆਪਣਾ ਆਧਾਰ ਕਾਰਡ ਆ ਉਹਨੂੰ ਚੈੱਕ ਕਿਵੇਂ ਕਰਨਾ ਵੀ ਤੁਹਾਡਾ ਅਪਡੇਟ ਹੈ ਜਾਂ ਨਹੀਂ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਇਹਦੇ 'ਚ, ਕਿੰਨੀਆਂ ਅਪਡੇਟ ਆਪਾਂ ਕਰ ਚੁੱਕੇ ਆ ਇਹਦੇ 'ਚ। ਉਹ ਤੁਹਾਨੂੰ ਮੈਂ ਡੈਮੋ ਸਾਰੀ ਲਾਈਵ ਦੇ ਕੇ ਦਿਖਾਊਂਗਾ ਅਗਲੀ ਵੀਡੀਓ 'ਚ, ਤੋਂ ਉਹ 'ਚ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਰਹੂਗੀ, ਸਾਰਾ ਤੁਸੀਂ ਉਹਦੇ ਉੱਤੇ ਆਪਣਾ ਦੇਖ ਸਕਦੇ ਹੋ। ਤੇ ਹੁਣ ਅੱਜ ਜਿਹੜੀ ਆਪਣੀ ਵੀਡੀਓ ਸੀ ਇੱਕ ਅਪਡੇਟ ਤੇ ਸੀ ਵੀ ਤੁਸੀਂ ਕਿਵੇਂ ਕਰਾਉਣਾ ਵਾ, ਕਿਵੇਂ ਤੁਹਾਨੂੰ ਪਤਾ ਲੱਗੂਗਾ, ਉਹ ਤੁਸੀਂ ਜਿਹੜਾ ਆਮ ਨਾਰਮਲ ਤੁਸੀਂ ਦੇਖ ਕੇ ਉਹ ਚੈੱਕ ਕਰਨਾ, ਉਹਦੇ ਬਾਰੇ ਅੱਜ ਆਪਾਂ ਦੱਸਿਆ ਵਾ, ਉਹ ਤੁਸੀਂ ਦੇਖ ਕੇ ਦੱਸ ਦੇਣਾ। ਜਿਨ੍ਹਾਂ ਦੇ ਆਧਾਰ ਕਾਰਡ ਉੱਤੇ ਕੱਲੀ ਬਸ ਈਅਰ ਲਿਖਿਆ ਹੋਇਆ ਵਾ ਜਾਂ ਮੋਬਾਈਲ ਨੰਬਰ ਲਿੰਕ ਨਹੀਂ ਹੈਗਾ, ਉਹ ਸਮਝ ਲਓ ਵੀ ਅਪਡੇਟ ਨਹੀਂ ਹੈਗੇ, ਜਾਂ ਦਸ ਤੋਂ ਵੱਧ ਟਾਈਮ ਸਾਲ ਹੋ ਗਿਆ ਉਹਨਾਂ ਨੂੰ, ਕਿਉਂਕਿ ਬਾਅਦ ਦੋ ਹਜ਼ਾਰ ਬਾਰਾਂ ਚ ਬਣੇ ਸੀਗੇ, ਬਾਰਾਂ ਤੋਂ ਬਾਅਦ ਜੇ ਕਿਸੇ ਨੇ ਇੱਕ ਵਾਰੀ ਵੀ ਉਹਨਾਂ ਵਿੱਚ ਕੋਈ ਅਪਡੇਟ ਨਹੀਂ ਕਰਾਈ ਤਾਂ ਉਹ ਸਮਝੋ ਵੀ ਹੋਣ ਵਾਲੇ ਆ ਤੁਹਾਡੇ ਅਪਡੇਟ। ਜੇ ਤੁਸੀਂ ਇੱਕ ਵਾਰੀ ਵਿੱਚ ਅਪਡੇਟ ਕਰਾਈ ਆ, ਮੋਬਾਈਲ ਨੰਬਰ ਤੁਹਾਡਾ ਲਿੰਕ ਹੋਇਆ ਹੋਇਆ ਵਾ ਤੇ ਜਿਹੜਾ ਤੁਸੀਂ ਡੇਟ ਆਫ ਬਰਥ ਪੂਰਾ ਕਰਵਾਇਆ ਹੋਇਆ ਵਾ, ਤਾਂ ਉਹ ਸਮਝੋ ਤੁਹਾਡੇ ਜਿਹੜੇ ਆਧਾਰ ਕਾਰਡ ਅਪਡੇਟ ਨੇ। ਉਸ ਤੋਂ ਬਾਅਦ ਤੁਸੀਂ ਉਹ ਦੇਖ ਲੈਣਾ ਵੀ ਕਦੋਂ ਕਰਵਾਇਆ ਸੀ, ਉਸ ਦਾ ਦਸ ਸਾਲ ਦਾ ਗੈਪ ਪਾ ਕੇ ਤੁਸੀਂ ਉੱਤੇ ਇੱਕ ਫੋਟੋ ਕਰਵਾਉਣੀ ਆ ਸੇਵਾ ਕੇਂਦਰ 'ਚ ਜਾ ਕੇ, ਉਸ ਤੋਂ ਬਾਅਦ ਤੁਹਾਡਾ ਉਹ ਆਪਣੇ ਆਪ ਜਿਹੜਾ ਅਪਡੇਟ ਹੋ ਜਾਊਗਾ। ਤੇ ਜੇ ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।